ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਹਾਜ਼ਰ ਹਾਂ ਨਵੇਂ ਐਪੀਸੋਡ ਦੇ ਨਾਲ।
ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸੁਨੰਦਾ ਸ਼ਰਮਾ Vs ਪਿੰਕੀ ਧਾਲੀਵਾਲ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਵਿਵਾਦ। ਫਿਰ ਗੱਲ ਕਰਾਂਗੇ ਸੁਨੰਦਾ ਤੋਂ ਬਾਅਦ ਗਾਇਕ ਸਿੰਗਾ ਨੇ ਸੋਸ਼ਲ ਮੀਡੀਆ ਤੇ ਪੋਸਟ ਕਰ ਕੀਤਾ ਸ਼ੌਕਿੰਗ ਖੁਲਾਸਾ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਰਾਘਵ ਜੁਆਲ ਨੇ ਆਈਫਾ 2025 ਚ ਮਾਰੀ ਬਾਜ਼ੀ, ਕਿਲਰ ਵਿਲਨ ਬਣ ਕੇ ਜਿੱਤਿਆ ਦਿਲ। ਇਸ ਸਮੇਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ। ਉਹ ਕਹਿੰਦੇ ਨੇ ਕਿ ਜਿੱਥੇ ਸ਼ੋਹਰਤ ਉੱਥੇ ਸ਼ੋਰ ਸ਼ਰਾਬਾ। ਸ਼ੋਬੀਜ਼ ਦੀ ਦੁਨੀਆ ਦੇ ਵਿੱਚ ਸ਼ੋਅ ਤੋਂ ਜ਼ਿਆਦਾ ਬਿਜ਼ਨਸ ਚੱਲਦੇ ਨੇ ਅਤੇ ਕਈ ਵਾਰ ਬਿਜ਼ਨਸ ਦੇ ਵਿੱਚ ਇਮੋਸ਼ਨਸ ਹਾਰ ਜਾਂਦੇ ਨੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਸ ਸਮੇਂ ਸਭ ਤੋਂ ਜ਼ਿਆਦਾ ਚਰਚਾ ਗਾਇਕਾ ਸੁਨੰਦਾ ਸ਼ਰਮਾ ਦੀ ਉਹ ਪੋਸਟ ਦੀ ਹੈ, ਜਿਸ ਦੇ ਵਿੱਚ ਸੁਨੰਦਾ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਨਾਲ ਧੋਖਾ ਧੜੀ ਹੋਈ ਹੈ। ਹੁਣ ਭਈ ਜਦੋਂ ਕੋਈ ਇੰਨੀ ਵੱਡੀ ਗਾਇਕਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੀ ਹੈ, ਤਾਂ ਆਮ ਘਰਾਂ 'ਚੋਂ ਗਾਇਕੀ ਦਾ ਸੁਪਨਾ ਲੈ ਕੇ ਨਿਕਲੇ ਮੁੰਡੇ ਕੁੜੀਆਂ ਦਾ ਕੀ ਬਣੇਗਾ? ਧੋਖਾ, ਕੰਟਰੈਕਟ, ਮੈਂਟਲ ਟੌਰਚਰ ਅਤੇ ਪੰਜਾਬ ਦੇ ਸੀਐਮ ਤੋਂ ਮਦਦ ਦੀ ਬੇਨਤੀ, ਇਹ ਸਭ ਸੁਣ ਕੇ ਮਾਮਲਾ ਤਾਂ ਕਾਫੀ ਸੀਰੀਅਸ ਲੱਗ ਰਿਹਾ ਹੈ। ਮਾਮਲਾ ਇੰਨਾ ਗੰਭੀਰ ਹੋ ਗਿਆ ਕਿ ਸੁਨੰਦਾ ਨੂੰ ਪੰਜਾਬ ਦੇ ਸੀਐਮ ਭਗਵੰਤ ਮਾਨ ਤੋਂ ਵੀ ਮਦਦ ਲੈਣੀ ਪਈ ਅਤੇ ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਮਿਊਜ਼ਿਕ ਪ੍ਰੋਡਿਊਸਰ ਪਿੰਕੀ ਧਾਲੀਵਾਲ ਨੂੰ ਵੀ ਗ੍ਰਿਫਤਾਰ ਕਰ ਲਿਆ। ਹੁਣ ਇੰਡਸਟਰੀ ਦੇ ਵਿੱਚ ਇਸ ਮੁੱਦੇ ਤੇ ਗਰਮਾ ਗਰਮ ਬਹਿਸ ਛਿੜ ਗਈ ਹੈ। ਬੱਬੂ ਮਾਨ, ਸੋਨੀਆ ਮਾਨ, ਗੁਰਲੇਜ਼ ਅਖਤਰ, ਕਾਕਾ, ਕੁਲਵਿੰਦਰ ਕੈਲੀ ਅਤੇ ਇੱਥੋਂ ਤੱਕ ਕਿ ਸ਼੍ਰੀ ਬਰਾੜ, ਸੋਨਮ ਬਾਜਵਾ ਵਰਗੇ ਵੱਡੇ ਸਿਤਾਰੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਰਾਏ ਦੇ ਚੁੱਕੇ ਨੇ। ਉੱਥੇ ਹੀ ਅਦਾਕਾਰਾ ਸੁਨੰਦਾ ਸ਼ਰਮਾ ਨੇ ਲਿਖਿਆ ਕਿ ਇਹ ਮਾਮਲਾ ਇਕੱਲੇ ਕੰਟਰੈਕਟ ਜਾਂ ਫਿਰ ਪੈਸਿਆਂ ਦਾ ਨਹੀਂ ਹੈ। ਇਹ ਮਾਮਲਾ ਜਿਸ ਨੇ ਮੈਨੂੰ ਜਿਨਸੀ ਤੌਰ ਤੇ ਬਿਮਾਰ ਕੀਤਾ, ਹਰ ਉਸ ਕਲਾਕਾਰ ਦਾ ਇਹ ਮਾਮਲਾ ਹੈ ਜੋ ਇੱਕ ਮੱਧ ਵਰਗੀ ਪਰਿਵਾਰ ਤੋਂ ਆਉਂਦੇ ਨੇ ਸੁਪਨਾ ਲੈ ਕੇ ਅਤੇ ਇਹੋ ਜਿਹੇ ਮਗਰਮੱਛਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਮਾਮਲਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨਾ ਵਿਵਾਦ ਪੈਦਾ ਕਰੇਗਾ। ਪੰਜਾਬ ਇੰਡਸਟਰੀ ਦੇ ਵਿੱਚ ਇਸ ਸਮੇਂ ਆਰਟਿਸਟ ਦੀਆਂ ਸੋਸ਼ਲ ਮੀਡੀਆ ਪੋਸਟਾਂ ਨੇ ਹੰਗਾਮਾ ਮਚਾਇਆ ਹੋਇਆ ਹੈ। ਸੁਨੰਦਾ ਸ਼ਰਮਾ ਤੋਂ ਬਾਅਦ ਹੁਣ ਗਾਇਕ ਸਿੰਗਾ ਨੇ ਵੀ ਇੱਕ ਪੋਸਟ ਸ਼ੇਅਰ ਕੀਤੀ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ ਸਿੰਗਾ ਨੇ ਹਾਲ ਹੀ ਦੇ ਵਿੱਚ ਇੱਕ ਸ਼ੌਕਿੰਗ ਪੋਸਟ ਸ਼ੇਅਰ ਕਰ ਖੁਲਾਸਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਲਗਾਤਾਰ ਰੇਕੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਆਪਣੀ ਸੁਰੱਖਿਆ ਲਈ ਕਈ ਵਾਰ ਆਪਣੀ ਰਿਹਾਇਸ਼ ਵੀ ਬਦਲਣੀ ਪਈ ਹੈ। ਉਹਨਾਂ ਦੀ ਕਾਰ ਦਾ ਪਿੱਛਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਸਿੰਗਾ ਨੇ ਇਹ ਵੀ ਕਿਹਾ ਕਿ ਉਹ ਪੂਰੀ ਸੱਚਾਈ ਹੋਲੀ ਤੋਂ ਬਾਅਦ ਪਬਲਿਕ ਕਰਨਗੇ। ਉਹਨਾਂ ਨੇ ਪੋਸਟ ਦੇ ਵਿੱਚ ਲਿਖਿਆ ਕਿ ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਹੋਰ ਕਿੰਨੀ ਵਾਰ ਮੈਨੂੰ ਆਪਣਾ ਘਰ ਬਦਲਣਾ ਪਵੇਗਾ ਤੇ ਆਪਣੇ ਪਰਿਵਾਰ ਦੀ ਸੇਫਟੀ ਲਈ ਮੈਂ ਆਪਣਾ ਵਾਰ-ਵਾਰ ਘਰ ਬਦਲ ਰਿਹਾ ਹਾਂ, ਪਰ ਮੈਨੂੰ ਕੋਈ ਸੁਰੱਖਿਆ ਨਹੀਂ ਮਿਲ ਰਹੀ ਹੈ। ਕਿੰਨੀਆਂ ਹੀ ਧਮਕੀਆਂ ਮਿਲ ਚੁੱਕੀਆਂ ਨੇ ਤੇ ਕਿੰਨੀ ਵਾਰ ਮੇਰੀ ਕਾਰ ਦਾ ਪਿੱਛਾ ਕੀਤਾ ਗਿਆ। ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਹੋਲੀ ਤੋਂ ਬਾਅਦ ਗਾਇਕ ਸਿੰਗਾ ਇਸ ਮਾਮਲੇ ਨੂੰ ਲੈ ਕੇ ਕੀ ਕੀ ਖੁਲਾਸੇ ਕਰਦੇ ਨੇ। ਹੁਣ ਗੱਲ ਕਰਦੇ ਹਾਂ ਰਾਜਸਥਾਨ ਦੀ ਪਿੰਕ ਸਿਟੀ ਜੈਪੁਰ ਦੇ ਵਿੱਚ ਇਸ ਵਾਰ ਆਈਫਾ ਅਵਾਰਡਸ 2025 ਦਾ ਗਜ਼ਬ ਦਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ। ਬਾਲੀਵੁੱਡ ਦੇ ਸਭ ਤੋਂ ਧਮਾਕੇਦਾਰ ਅਵਾਰਡਸ ਆਈਫਾ 2025 ਦੇ ਵਿੱਚ ਸਿਤਾਰਿਆਂ ਦੀ ਮਹਿਫਿਲ ਜਮੀ ਹੋਈ ਹੈ ਤੇ ਅਵਾਰਡਸ ਦੀ ਬਾਰਿਸ਼ ਹੋ ਰਹੀ ਹੈ, ਪਰ ਸਭ ਤੋਂ ਜ਼ਿਆਦਾ ਸੁਰਖੀਆਂ ਦੇ ਵਿੱਚ ਰਾਘਵ ਜੁਆਲ ਸੀ, ਜਿਨ੍ਹਾਂ ਨੇ ਆਪਣੀ ਫਿਲਮ ਕਿਲ ਲਈ ਬੈਸਟ ਨੈਗੇਟਿਵ ਰੋਲ ਦਾ ਅਵਾਰਡ ਜਿੱਤਿਆ। ਜੀ ਹਾਂ, ਡਾਂਸਿੰਗ ਸਟਾਰ ਤੋਂ ਲੈ ਕੇ ਫੁੱਲ ਔਨ ਵਿਲਨ ਬਣਨ ਤੱਕ ਰਾਘਵ ਨੇ ਜੋ ਟਰਾਂਸਫੋਰਮੇਸ਼ਨ ਕੀਤੀ ਹੈ, ਉਸ ਬਦਲਾਵ ਨੂੰ ਦੇਖ ਕੇ ਦਰਸ਼ਕ ਵੀ ਦੰਗ ਰਹਿ ਗਏ ਨੇ। ਕਿਲ ਜੋ 2024 ਦੇ ਵਿੱਚ ਰਿਲੀਜ਼ ਹੋਈ ਸੀ, ਇੱਕ ਜ਼ਬਰਦਸਤ ਐਕਸ਼ਨ ਥ੍ਰਿਲਰ ਸੀ, ਜਿਸ ਦੇ ਵਿੱਚ ਰਾਘਵ ਨੇ ਨੈਗੇਟਿਵ ਰੋਲ ਕੀਤਾ ਸੀ ਅਤੇ ਇਸ ਰੋਲ ਤੋਂ ਬਾਅਦ ਉਹਨਾਂ ਦੀ ਕਿਸਮਤ ਚਮਕ ਗਈ ਹੈ। ਆਈਫਾ ਨੇ ਉਹਨਾਂ ਨੂੰ best actor in negative role the award ਦਿੱਤਾ ਅਤੇ ਬਾਲੀਵੁੱਡ ਦੇ ਵਿੱਚ ਅਜਿਹਾ ਵਿਲਨ ਘੱਟ ਹੀ ਦੇਖਣ ਨੂੰ ਮਿਲਦਾ ਹੈ ਜੋ ਡਾਂਸ ਵੀ ਕਰ ਲਵੇ ਅਤੇ ਐਕਟਿੰਗ ਦੇ ਵਿੱਚ ਵੀ ਛਾ ਜਾਵੇ। ਰਾਘਵ ਜੁਆਲ ਨੂੰ ਫਿਲਮ ਕਿਲ ਦੇ ਵਿੱਚ ਬੈਸਟ ਐਕਟਿੰਗ ਨੈਗੇਟਿਵ ਰੋਲ ਲਈ ਆਈਫਾ ਯਾਨੀ International Indian Film Academy IIFA award ਮਿਲਿਆ ਹੈ। ਰਾਘਵ ਜੁਆਲ ਨੇ ਕਿਲ ਦੇ ਵਿੱਚ ਨੈਗੇਟਿਵ ਰੋਲ ਦੇ ਵਿੱਚ ਬੈਸਟ ਪਰਫਾਰਮੈਂਸ ਲਈ ਨੈਕਸਾ ਆਈਫਾ ਅਵਾਰਡ 2025 ਜਿੱਤਿਆ ਹੈ।
ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਖਾਸ ਖਬਰਾਂ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ ਗਲੈਮਰ ਗੌਸਿਪ, ਸਿਰਫ ਦਾ ਟੀਵੀ ਐਨਆਰਆਈ ਤੇ।